ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਆਪਣੀ ਕਹਾਣੀ ਬਲਵਿੰਦਰ ਸਿੰਘ ਭੁੱਲਰ ਦੁਆਰਾ ਲਿਖੀ ਗਈ ਆ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਆਓ ਸ਼ੁਰੂ ਕਰਦੇ ਹਾਂ। ਪਿੰਡ ਫੱਲੜ ਛੋਟਾ ਹੋਣ ਕਾਰਨ ਪੰਚਾਇਤੀ ਘਰ ਦੀ ਘਾਟ ਸੀ ਤੇ ਪੰਚਾਇਤੀ ਫੈਸਲਿਆਂ ਲਈ ਪਿੰਡ ਵਿੱਚ ਬਣੇ ਇੱਕੋ ਇੱਕ ਗੁਰਦੁਆਰਾ ਸਾਹਿਬ ਵਿੱਚ ਹੀ ਇਕੱਠ ਜੁੜਿਆ ਕਰਦੇ ਸੀ, ਜਿਸ ਦਾ ਇੱਕ ਲਾਭਦਾਇਕ ਪੱਖ ਇਹ ਵੀ ਸੀ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਹਰ ਵਿਅਕਤੀ ਝੂਠ ਬੋਲਣ ਤੋਂ ਕੰਨੀ ਕਤਰਾਉਂਦਾ ਸੀ, ਜਿਸ ਕਰਕੇ ਫੈਸਲਾ ਕਰਨ ਵਿੱਚ ਕਾਫੀ ਸੌਖ ਰਹਿੰਦੀ ਸੀ। ਜੇਕਰ ਲੋੜ ਪੈਂਦੀ ਤਾਂ ਗੁਰੂ ਘਰ 'ਚ ਸਹੁੰ ਪਵਾਉਣ ਦਾ ਡਰਾਵਾ ਵੀ ਦਿੱਤਾ ਜਾ ਸਕਦਾ ਸੀ। ਪਿੰਡ ਦੇ ਲੋਕਾਂ ਦੀ ਬਹੁਗਿਣਤੀ ਅਨਪੜ੍ਹਾਂ ਦੀ ਸੀ ਅਤੇ ਉਸ ਨੂੰ ਇਲਾਕੇ ਦੇ ਪਛੜੇ ਪਿੰਡਾਂ ਵਿੱਚ ਹੀ ਗਿਣਿਆ ਜਾਂਦਾ ਸੀ, ਪਰੰਤੂ ਲੋਕਾਂ ਕੋਲ ਜ਼ਮੀਨ ਜਾਇਦਾਦ ਖੁੱਲ੍ਹੀ ਸੀ। ਆਮ ਲੋਕ ਧਾਰਮਿਕ ਪ੍ਰਵਿਰਤੀ ਦੇ ਸਨ ਤੇ ਅੰਧ ਵਿਸ਼ਵਾਸਾਂ ਦੇ ਪ੍ਰਭਾਵ ਵਿੱਚ ਫਸੇ ਹੋਏ ਸਨ। ਅੱਜ ਪਿੰਡ ਦੇ ਬਜ਼ੁਰਗ ਬਹਾਦਰ ਸਿੰਘ ਦੇ ਕਹਿਣ ਤੇ ਸਰਪੰਚ ਨੇ ਇਹ ਇਕੱਠ ਬੁਲਾਇਆ ਸੀ। ਬਹਾਦਰ ਸਿੰਘ ਦਾ ਪਰਿਵਾਰ ਆਪਣੇ ਪਿੰਡ ਦੇ ਰੱਜੇ ਪੁੱਜੇ ਘਰਾਂ ਵਿੱਚ ਗਿਣਿਆ ਜਾਂਦਾ ਸੀ। ਤੀਹ ਕਿੱਲੇ ਜ਼ਮੀਨ ਵਿੱਚੋਂ ਉਸ ਦੀ ਗਿਆਰਾਂ ਕਿੱਲੇ ਤਾਂ ਭਾਵੇਂ ਬਰਾਨੀ ਸੀ, ਪਰ ਬਾਕੀ ਜ਼ਮੀਨ ਝੋਟੇ ਦੇ ਸਿਰ ਵਰਗੀ ਸੀ ਅਤੇ ਉਸ ਨੂੰ ਨਹਿਰੀ ਪਾਣੀ ਲੱਗਦਾ ਸੀ। ਪੰਜ ਸੱਤ ਉਹਦੇ ਘਰ ਹਥਣੀਆਂ ਵਰਗੀਆਂ ਮੈਸਾਂ ਖੜੀਆਂ ਸਨ। ਦੁੱਧ ਵੇਚਣ ਦਾ ਉੱਥੇ ਅਜੇ ਬਹੁਤਾ ਰਿਵਾਜ ਨਹੀਂ ਸੀ। ਖੁੱਲ੍ਹਾ ਦੁੱਧ ਘਿਓ ਖਾਣ ਪੀਣ ਸਦਕਾ ਉਹਦਾ ਇਕਲੌਤਾ ਪੁੱਤਰ ਬਿੱਕਰ ਵੀ ਵਧੀਆ ਗੱਭਰੂ ਨਿਖਰ ਆਇਆ ਸੀ ਤੇ ਆਪਣੇ ਬਾਪ ਨੂੰ ਘਰ ਦੀ ਨੰਬਰਦਾਰੀ ਵਾਲੇ ਕੰਮ ਸੰਭਾਲਣ ਲਈ ਵਿਹਲਾ ਕਰਕੇ ਉਸਨੇ ਖੇਤੀ ਖੁਦ ਸੰਭਾਲ ਲਈ ਸੀ। ਬਿੱਕਰ ਦੀ ਮਾਸੀ ਕੁਝ ਦੂਰ ਹਰਿਆਣਾ ਦੇ ਪਿੰਡ ਸਾਹੂਵਾਲਾ ਵਿਖੇ ਵਿਆਹੀ ਹੋਈ ਸੀ। ਆਪਣੀ ਭੈਣ ਨਾਲ ਵਰਤ ਵਰਤਾਵਾ ਰੱਖਣ ਦੀ ਇੱਛਾ ਸਦਕਾ ਉਹਨੇ ਸਾਹੂਵਾਲਾ ਤੋਂ ਹੀ ਇੱਕ ਚੰਗੇ ਪਰਿਵਾਰ ਦੀ ਧੀ ਮਨਜੀਤ ਦਾ ਰਿਸ਼ਤਾ ਬਿੱਕਰ ਨੂੰ ਕਰਵਾਇਆ ਸੀ। ਸਾਹੂਵਾਲੇ ਵਾਲਾ ਪਰਿਵਾਰ ਵੀ ਇਲਾਕੇ ਦੇ ਅਮੀਰ ਪਰਿਵਾਰਾਂ ਵਿੱਚ ਸ਼ਾਮਲ ਸੀ। ਇਲਾਕੇ ਦੇ ਲੋਕ ਜਿੱਥੇ ਉਹਨਾਂ ਦੇ ਖਾਨਦਾਨ ਦੀਆਂ ਉਦਾਹਰਨਾਂ ਦਿਆ ਕਰਦੇ ਸਨ, ਉੱਥੇ ਅੜੇ ਹੋਏ ਕੰਮ ਸਿਰੇ ਲਾਉਣ ਲਈ ਵੀ ਇਸ ਪਰਿਵਾਰ ਤੱਕ ਪਹੁੰਚ ਕਰਦੇ ਸਨ। ਮਨਜੀਤ ਦਾ ਬਾਪ ਸੁਦਾਗਰ ਸਿੰਘ ਪਿੰਡ ਦਾ ਸਰਪੰਚ ਰਿਹਾ ਸੀ। ਉਸਦੇ ਇਲਾਕੇ ਦੇ ਸਿਆਸੀ ਆਗੂਆਂ ਨਾਲ ਚੰਗੇ ਸੰਬੰਧ ਸਨ, ਇਸ ਲਈ ਸਰਕਾਰੀ ਦਰਬਾਰੇ ਲੋਕਾਂ ਦੇ ਕੰਮ ਧੰਦੇ ਕਰਾਉਂਦਾ ਰਹਿੰਦਾ ਸੀ, ਜਿਸ ਕਰਕੇ ਉਸ ਦਾ ਇਲਾਕੇ ਵਿੱਚ ਚੰਗਾ ਮਾਣ ਸਤਿਕਾਰ ਸੀ। ਮਨਜੀਤ ਦਾ ਵਿਆਹ ਕੀਤਾ ਤਾਂ ਦਾਜ ਦਹੇਜ ਵਿੱਚ ਰੱਜਵਾਂ ਸਮਾਨ ਦੇ ਕੇ ਉਸ ਦੇ ਮਾਪਿਆਂ ਨੇ ਬਹਾਦਰ ਸਿੰਘ ਦਾ ਘਰ ਭਰ ਦਿੱਤਾ ਸੀ। ਦੋਵੇਂ ਪਰਿਵਾਰ ਪੂਰੇ ਖੁਸ਼ ਸਨ। ਬਿੱਕਰ ਤੇ ਮਨਜੀਤ ਦਾ ਵੀ ਅੰਤਾਂ ਦਾ ਮੋਹ ਸੀ। ਉਹ ਇੱਕ ਦੂਜੇ ਦੇ ਸਾਹ ਵਿੱਚ ਸਾਹ ਲੈਂਦੇ ਸਨ। ਪਰਿਵਾਰ ਦੇ ਥਪਾਕ ਅਤੇ ਮਿਹਨਤ ਸਦਕਾ ਘਰ ਤਰੱਕੀ ਕਰ ਰਿਹਾ ਸੀ। ਬਿੱਕਰ ਦੀ ਵੱਡੀ ਪੁੱਤਰੀ ਸੀਮਾ ਸੰਗਤ ਮੰਡੀ ਦੇ ਇੱਕ ਪਬਲਿਕ ਸਕੂਲ ਵਿੱਚ ਪੜ੍ਹਦੀ ਤੀਜੀ ਜਮਾਤ ਵਿੱਚ ਹੋ ਗਈ ਸੀ ਅਤੇ ਦੂਜੀ ਟੀਨੋ ਵੀ ਨਰਸਰੀ ਵਿੱਚ ਦਾਖਲ ਕਰਵਾ ਦਿੱਤੀ ਸੀ। ਤੀਜੀ ਧੀ ਅਜੇ ਛੋਟੀ ਸੀ, ਜਿਸ ਨੂੰ ਘਰ ਵਿੱਚ ਅੱਕੀ ਕਿਹਾ ਜਾਂਦਾ ਸੀ, ਕਿਉਂਕਿ ਬਿੱਕਰ ਦੀ ਮਾਂ ਮਹਿੰਦਰੋ ਅਕਸਰ ਕਹਿੰਦੀ ਰਹਿੰਦੀ ਕਿ ਭਾਈ ਅਸੀਂ ਤਾਂ ਕੁੜੀਆਂ ਤੋਂ ਅੱਕ ਗਏ ਹਾਂ। ਜੈਲਦਾਰਾਂ ਦੀ ਬੇਬੇ ਹਰਨਾਮ ਕੌਰ ਦੇ ਕਹਿਣ ਤੇ ਹੀ ਇਸ ਦਾ ਨਾਂ ਅੱਕੀ ਰੱਖਿਆ ਸੀ। ਉਹ ਕਹਿੰਦੀ ਸੀ, ਕੁੜੇ ਮਹਿੰਦਰੋ, ਇਹਦਾ ਨਾਂ ਅੱਕੀ ਰੱਖ ਦੇ, ਰੱਬ ਸੁਣੇਗਾ ਤਾਂ ਉਸ ਨੂੰ ਲੱਗੇਗਾ ਕਿ ਪਰਿਵਾਰ ਕੁੜੀਆਂ ਤੋਂ ਅੱਕ ਗਿਆ ਤੇ ਅਗਲਾ ਮੁੰਡਾ ਹੀ ਹੋਊਗਾ। ਮੁੰਡੇ ਦੀ ਚਾਹਨਾ ਵਿੱਚ ਸਾਰਾ ਪਰਿਵਾਰ ਚਿੰਤਾ ਵਿੱਚ ਡੁੱਬਿਆ ਰਹਿੰਦਾ ਸੀ। ਮਹਿੰਦਰੋ ਰੋਜ਼ਾਨਾ ਗੁਰਦੁਆਰਾ ਸਾਹਿਬ ਜਾ ਕੇ ਪੋਤਰੇ ਦੀ ਪ੍ਰਾਪਤੀ ਲਈ ਅਰਦਾਸ ਕਰਦੀ। ਸੰਗਰਾਂਦਾਂ, ਮੱਸਿਆ ਜਾਂ ਦਸਵੀਂ ਵਾਲੇ ਦਿਨ ਬਾਬਾ ਮਸਤ ਰਾਮ ਦੇ ਡੇਰੇ ਤੇ ਦੁੱਧ ਚੜਾਉਣ ਜਾਂਦੀ ਤੇ ਸੁੱਖਣਾ ਸੁੱਖਦੀ। ਜਿੱਥੇ ਵੀ ਕੋਈ ਦੱਸ ਪਾਉਂਦਾ, ਸਿਆਣੇ ਕੋਲ ਜਾਣ ਤੋਂ ਵੀ ਨਾ ਖੁੰਝਦੀ ਅਤੇ ਦਰਵਾਜ਼ੇ ਤੇ ਆਏ ਕਿਸੇ ਮਾੜੇ ਮੰਗਤੇ ਨੂੰ ਵੀ ਨਿਰਾਸ਼ ਕਰਕੇ ਨਾ ਮੋੜਦੀ। ਪੋਤਰੇ ਨੂੰ ਦੇਖਣ ਦੀ ਇੱਛਾ ਸਦਕਾ ਉਹ ਪੁੰਨਦਾਨ ਕਰਦੀ ਨਾ ਥੱਕਦੀ। ਹਾੜੀ ਦਾ ਕੰਮ ਨਿਬੇੜਦੇ ਅਖੰਡ ਪਾਠ ਕਰਵਾ ਕੇ ਘਰ ਦੀ ਸ਼ੁੱਧੀ ਕੀਤੀ ਗਈ। ਕਿਲਿਆਂ ਵਾਲੀ ਦੇ ਇੱਕ ਵੈਦ ਕੋਲ ਪਹੁੰਚ ਕੀਤੀ, ਜਿਸ ਨੇ ਸਰਤੀਆ ਮੁੰਡਾ ਹੋਣ ਦੀ ਦੇਸੀ ਦਵਾਈ ਦਿੱਤੀਆਂ, ਸੱਤ ਪੁੜੀਆਂ ਦਿੱਤੀਆਂ। ਵੈਦ ਦੇ ਕਹਿਣ ਮੁਤਾਬਿਕ ਮਹਿੰਦਰੋ ਨੇ ਸੱਤ ਦਿਨ ਸੁਭਾਅ ਮਨਜੀਤ ਨੂੰ ਇੱਕੋ ਵਸਤਰ ਵਿੱਚ ਗਾਂ ਦੇ ਦੁੱਧ ਨਾਲ ਖਵਾਈਆਂ। ਇਸ ਉਪਰੰਤ ਜਦ ਮਨਜੀਤ ਗਰਭਵਤੀ ਹੋ ਗਈ ਤਾਂ ਸਾਰਾ ਪਰਿਵਾਰ ਚਾਅ ਵਿੱਚ ਹੀ ਭੱਜਿਆ ਫਿਰਦਾ, ਧਰਤੀ ਤੇ ਪੈਰ ਨਾ ਲਾਉਂਦਾ ਕਿ ਇਸ ਵਾਰ ਤਾਂ ਪੁੱਤ ਹੀ ਹੋਊਗਾ ਜੋ ਪਰਿਵਾਰ ਦਾ ਅਸਲ ਵਾਰਸ ਹੋਵੇਗਾ। ਮਨਜੀਤ ਨੂੰ ਭਾਰਾ ਕੰਮ ਕਰਨ ਤੋਂ ਵਰਜ ਦਿੱਤਾ ਗਿਆ। ਗਰਮੀ ਤੋਂ ਬਚਾਅ ਰੱਖਣ ਲਈ ਕੰਮ ਨਾ ਕਰਨ ਦੀ ਸਲਾਹ ਦਿੱਤੀ ਤਾਂ ਕਿ ਕਿਤੇ ਕੀਤੀ ਕਰਾਈ ਮਿਹਨਤ ਵਿਅਰਥ ਨਾ ਚਲੀ ਜਾਵੇ। ਪਰਿਵਾਰ ਲਈ ਨੌਂ ਮਹੀਨੇ ਦੀ ਉਡੀਕ ਵੀ ਬਹੁਤ ਲੰਬੀ ਸੀ। ਸਮਾਂ ਆਪਣੀ ਰਫ਼ਤਾਰ ਤੁਰਦਾ ਰਹਿੰਦਾ। ਵਕਤ ਪੂਰਾ ਹੋਇਆ, ਮਨਜੀਤ ਨੂੰ ਤਕਲੀਫ ਮਹਿਸੂਸ ਹੋਈ ਤਾਂ ਦਾਈ ਰਹਿਮਤਾਂ ਨੂੰ ਬੁਲਾ ਲਿਆਂਦਾ। ਮਹਿੰਦਰੋ ਕਦੇ ਵਾਖਰੂ ਵਾਖਰੂ ਕਰਨ ਲੱਗ ਜਾਂਦੀ, ਕਦੇ ਮਸਤ ਰਾਮ ਦੇ ਨਾਂ ਤੇ ਧਰਤੀ ਨੂੰ ਮੱਥਾ ਲਾ ਕੇ ਨਮਸਕਾਰ ਕਰਦੀ। ਮਨਜੀਤ ਸੁਭਾਅ 'ਚ ਪਈ ਕਸ਼ਟ ਝੱਲ ਰਹੀ ਸੀ। ਸਾਰਾ ਪਰਿਵਾਰ ਬਰਾਂਡੇ ਵਿੱਚ ਖੁਸ਼ੀਆਂ ਭਰੇ ਸੁਨੇਹੇ ਦੀ ਉਡੀਕ ਵਿੱਚ ਬੈਠਾ ਸੀ। ਦਾਈ ਨੇ ਸੁਭਾਅ 'ਚੋਂ ਸਿਰ ਬਾਹਰ ਕੱਢਦਿਆਂ ਮਹਿੰਦਰੋ ਨੂੰ ਦੱਸਿਆ, ਬੇਬੇ ਜੀ ਕੁੜੀ ਹੋਈ ਆ। ਤਾਂ ਉਹਦਾ ਮਨ ਹੈ ਕਿ ਕੀਤਾ ਕਿ ਦਾਈ ਦੇ ਸਿਰ 'ਚ ਖਲਪਾੜ ਮਾਰੇ ਚੁੱਕ ਕੇ। ਉਹਦੇ ਮੂੰਹੋਂ ਅਚਾਨਕ ਸ਼ਬਦ ਨਿਕਲੇ, ਇਸ ਚੰਦਰੀ ਨਹਿਸ ਨੇ ਨਾ ਕਦੇ ਚੱਜ ਦਾ ਸੁਨੇਹਾ ਦਿੱਤਾ। ਇੱਕ ਵਾਰ ਤਾਂ ਪਰਿਵਾਰ ਦੇ ਸਿਰ ਪਾਣੀ ਦਾ ਸੌ ਘੜਾ ਪੈ ਗਿਆ, ਪਰ ਕੀਤਾ ਤਾਂ ਕੁਝ ਨਹੀਂ ਸੀ ਜਾ ਸਕਦਾ। ਆਖਿਰ ਸਬਰ ਕਰਕੇ ਬੈਠ ਗਏ, ਪਰ ਸਭ ਦੀਆਂ ਅੱਖਾਂ ਭਰੀਆਂ ਹੋਈਆਂ ਸਨ। ਘਰ ਵਿੱਚ ਚੁੱਪ ਚਾਂ ਸੀ, ਰੋਟੀ ਸਵਾਦ ਨਹੀਂ ਸੀ ਲੱਗ ਰਹੀ ਤੇ ਇੱਕ ਦੂਜੇ ਨੂੰ ਧਰਵਾਸ ਦੇ ਰਹੇ ਸਨ। ਕੁਝ ਮਹੀਨਿਆਂ ਬਾਅਦ ਘਰ ਦਾ ਕੰਮਕਾਰ ਪਹਿਲੀ ਰਫ਼ਤਾਰ ਨਾਲ ਫੇਰ ਚੱਲ ਪਿਆ ਸੀ, ਪਰ ਇਹ ਫਰਕ ਜ਼ਰੂਰ ਪਿਆ ਕਿ ਬਹਾਦਰ ਸਿੰਘ ਖੇਤੋਂ ਆ ਕੇ ਮੱਝਾਂ ਦੀਆਂ ਖੁਰਲੀਆਂ ਵਿੱਚ ਹੱਥ ਮਾਰ ਕੇ ਦਰਵਾਜ਼ੇ ਵਿੱਚ ਹੀ ਪਏ ਮੰਜੇ ਤੇ ਬੈਠ ਜਾਂਦਾ ਤਾਂ ਮਹਿੰਦਰੋ ਉਸ ਲਈ ਪਾਣੀ ਦਾ ਗਲਾਸ ਲੈ ਕੇ ਆਉਂਦੀ ਤੇ ਉਸ ਕੋਲ ਮੰਜੇ ਦੀ ਪੈਨ ਤੇ ਬੈਠ ਕੇ ਗੱਲੀਂ ਲੱਗ ਜਾਂਦੀ ਤੇ ਉਹ ਕਿੰਨਾ ਹੀ ਚਿਰ ਘੁਸਰ ਮੁਸਰ ਕਰਦੇ ਰਹਿੰਦੇ।
ਕੁਝ ਦਿਨਾਂ ਬਾਅਦ ਉਹਨਾਂ ਦੀ ਇਸ ਗੁਫ਼ਤਗੂ ਦਾ ਉਦੋਂ ਪਰਦਾ ਚੁੱਕਿਆ ਗਿਆ ਜਦ ਦੁਪਹਿਰ ਸਮੇਂ ਬਿੱਕਰ ਖੇਤ ਗਿਆ ਹੋਇਆ ਸੀ ਅਤੇ ਬਹਾਦਰ ਸਿੰਘ ਪਿੰਡ ਵਿੱਚ ਹੋਈ ਮਰਗ ਵਾਲਿਆਂ ਦੇ ਘਰ ਭੋਗ ਤੇ ਮੱਥਾ ਟੇਕਣ ਚਲਾ ਗਿਆ। ਸਮਾਂ ਵੇਲਾ ਵੇਖਦਿਆਂ ਮਹਿੰਦਰੋ ਨੇ ਮਨਜੀਤ ਨੂੰ ਬੁਲਾ ਕੇ ਆਪਣੇ ਕੋਲ ਬਿਠਾਇਆ ਤੇ ਸਮਝਾਉਣ ਲੱਗੀ, ਦੇਖ ਧੀਏ, ਤੂੰ ਘਰ ਦੀ ਮਾਲਕਾਂ ਤੇ ਮਾਲਕ ਹੀ ਰਹਿਣਾ, ਪਰ ਧੀਆਂ ਬੇਗਾਨਾ ਧਨ ਹੁੰਦੀਆਂ ਨੇ, ਉਹਨਾਂ ਆਪੋ ਆਪਣੇ ਘਰੇ ਜਾ ਵੜਨਾ, ਆਪਣੀ ਜ਼ਮੀਨ ਜਾਇਦਾਦ ਦਾ ਕੋਈ ਵਾਰਸ ਨਹੀਂ ਰਹਿਣਾ ਸੰਭਾਲਣ ਵਾਲਾ। ਧੀਏ ਤੂੰ ਸਿਆਣੀ ਆ, ਜੇ ਹਾਂ ਕਰੇ ਤਾਂ ਵਿਕਰ ਦਾ ਇੱਕ ਹੋਰ ਵਿਆਹ ਕਰ ਲਈਏ। ਦੋਵੇਂ ਭੈਣਾਂ ਮਿਲ ਕੇ ਕੰਮ ਕਾਰ ਕਰ ਲਿਆ ਕਰੋਗੀਆਂ ਤੇ ਆਪਣੀ ਜਾਇਦਾਦ ਸੰਭਾਲਣ ਵਾਲਾ ਵੀ ਜੰਪੂ। ਆਪਾਂ ਮੁੰਡੇ ਲਈ ਪਹਿਲਾਂ ਵੀ ਬਥੇਰੇ ਉਪਾਅ ਕੀਤੇ ਨੇ, ਪਰ ਵਾਹਿਗੁਰੂ ਨੇ ਤੇਰੇ ਕਰਮਾਂ 'ਚ ਨਹੀਂ ਲਿਖਿਆ ਤਾਂ ਆਪਾਂ ਕੀ ਕਰ ਸਕਦੇ ਹਾਂ। ਇਹ ਸੁਣਦਿਆਂ ਮਨਜੀਤ ਨੂੰ ਸੱਤੇ ਕੱਪੜੇ ਅੱਗ ਲੱਗ ਗਈ, ਕਿਉਂਕਿ ਕੋਈ ਵੀ ਔਰਤ ਨਹੀਂ ਚਾਹੁੰਦੀ ਕਿ ਉਸ ਦਾ ਪਤੀ ਇੱਕ ਹੋਰ ਵਿਆਹ ਕਰਵਾ ਲਵੇ। ਮਨਜੀਤ ਦੇ ਪੇਕੀ ਜੈਲਦਾਰ ਦੇ ਮੁੰਡੇ ਜੈਲੇ ਦੇ ਦੋ ਵਿਆਹ ਸੀ ਤੇ ਉਹ ਦੋਵੇਂ ਸੌਕਣਾਂ ਦਿਨ ਰਾਤ ਲੜਦੀਆਂ ਸਨ, ਇੱਕ ਦੂਜੀ ਦੀ ਗੁੱਤ ਪੱਟ ਦਿੰਦੀਆਂ, ਕੱਪੜੇ ਪਾੜ ਦਿੰਦੀਆਂ। ਜਦੋਂ ਉਹਨਾਂ ਦੇ ਜਵਾਕ ਰੌਲਾ ਪਾਉਂਦੇ ਤਾਂ ਆਂਢੀ ਗੁਆਂਢੀ ਜਾ ਕੇ ਉਹਨਾਂ ਨੂੰ ਅੱਡ-ਅੱਡ ਕਰਦੇ। ਉਹਨਾਂ ਦੀ ਆਪਣੀ ਜ਼ਿੰਦਗੀ ਤਾਂ ਛਿੱਤਰ ਪਤਾਨ ਵਿੱਚ ਗੁਜ਼ਰ ਹੀ ਰਹੀ ਸੀ। ਜੈਲੇ ਦਾ ਜੀਵਨ ਵੀ ਨਰਕ ਬਣ ਗਿਆ ਸੀ ਤੇ ਬੱਚਿਆਂ ਦਾ ਬਚਪਨਾ ਵੀ ਰੁੱਲ ਰਿਹਾ ਸੀ। ਸੱਸ ਦੀ ਗੱਲ ਸੁਣਦੇ ਉਸ ਦੀ ਸੋਚ ਜੈਲੇ ਦੇ ਘਰ ਪਹੁੰਚ ਗਈ। ਉਸ ਨੂੰ ਆਪਣੀ ਜ਼ਿੰਦਗੀ ਨਰਕ ਬਣਦੀ ਦਿਸੀ, ਆਪਣੀਆਂ ਪੁੱਤਰੀਆਂ ਦੀ ਤਰਸਯੋਗ ਹਾਲਤ ਦਿਖਾਈ ਦਿੱਤੀ ਤੇ ਸੋਚਾਂ ਵਿੱਚ ਡੁੱਬੀ ਮਨਜੀਤ ਦੇ ਮੂੰਹੋਂ ਅਚਾਨਕ ਇਹ ਸ਼ਬਦ ਨਿਕਲੇ, ਬੇਬੇ ਜੇ ਦੂਜੀ ਦੇ ਵੀ ਕੁੜੀਆਂ ਹੀ ਹੋਈਆਂ ਫੇਰ ਕੀ ਕਰਾਂਗੇ? ਇਹ ਸ਼ਬਦ ਤਾਂ ਮਹਿੰਦਰੋ ਨੂੰ ਇਉਂ ਲੱਗੇ ਜਿਵੇਂ ਕਿਸੇ ਨੇ ਉਸਦੇ ਦਿਲ ਵਿੱਚ ਛੁਰਾ ਮਾਰਿਆ ਹੋਵੇ ਤੇ ਉਹ ਬੋਲੀ, ਚੰਦਰੀਏ, ਜੇ ਮੂੰਹ ਨਹੀਂ ਚੰਗਾ ਤਾਂ ਗੱਲ ਤਾਂ ਚੱਜ ਦੀ ਕਰ ਲਿਆ ਕਰ। ਭੋਗ ਤੋਂ ਜਦ ਵਿਹਲਾ ਹੋ ਕੇ ਬਹਾਦਰ ਸਿੰਘ ਘਰ ਆਇਆ ਤਾਂ ਦੋਵੇਂ ਨੂੰਹ ਸੱਸ ਅੱਡ-ਅੱਡ ਮੰਜਿਆਂ ਤੇ ਮੂੰਹ ਸਜਾਈ ਬੈਠੀਆਂ ਸਨ। ਘਰ 'ਚ ਪਸਰੀ ਚੁੱਪ ਦੇਖਦਿਆਂ ਉਸਨੇ ਪੁੱਛਿਆ, ਸੋਖਾ ਇਉਂ ਘਰ 'ਚ ਸੋਗ ਪਿਆ? ਇਹ ਪੁੱਛਣ ਦੀ ਦੇਰ ਸੀ ਮਹਿੰਦਰੋ ਨੇ ਮਨਜੀਤ ਨਾਲ ਹੋਈ ਸਾਰੀ ਗੱਲ ਕਹਿ ਸੁਣਾਈ। ਬਹਾਦਰ ਸਿੰਘ ਨੇ ਮਨਜੀਤ ਦਾ ਗੁੱਸਾ ਠੰਡਾ ਕਰਨ ਲਈ ਕਿਹਾ, ਭਾਈ ਤੁਹਾਡੀ ਬੇਬੇ ਨੇ ਤਾਂ ਸਲਾਹ ਹੀ ਕੀਤੀ ਸੀ, ਪਰ ਤੂੰ ਤਾਂ ਭਾਈ ਊਈਂ ਤੜਕ ਪਈ। ਧੀਏ ਸਹਿਜ ਮਤੇ ਨਾਲ ਸਮਝ ਸੋਚ, ਗੱਲ ਵਿਆਹ ਕਰਨ ਦੀ ਨਹੀਂ, ਗੱਲ ਤਾਂ ਜ਼ਮੀਨ ਜਾਇਦਾਦ ਦੇ ਵਾਰਸ ਦੀ ਆ, ਜੇ ਬੇਗਾਨਿਆਂ ਕੋਲ ਜਾਣ ਤੋਂ ਬਚਾਈ ਜਾ ਸਕੇ। ਨਾਲੇ ਜੋ ਕੁਝ ਕੀਤਾ ਜਾਊ ਤੇਰੀ ਰਾਏ ਨਾਲ ਹੀ ਕੀਤਾ ਜਾਊ, ਤੂੰ ਘਰ ਦੀ ਮਾਲਕ ਆਂ, ਤੈਨੂੰ ਧੱਕ ਤਾਂ ਨਹੀਂ ਸਕਦੇ। ਬਾਪੂ ਜੀ, ਧੀਆਂ ਵੀ ਵਾਰਸ ਹੁੰਦੀਆਂ ਨੇ, ਜਵਾਈਆਂ ਨੂੰ ਆਪਣਾ ਨਹੀਂ ਸਮਝਣਾ ਤਾਂ ਕੋਈ ਦੋਹਤਾ ਰੱਖ ਲਿਓ ਜੋ ਤੁਹਾਡਾ ਵਾਰਸ ਬਣ ਕੇ ਇੱਥੇ ਰਹਿ ਪਵੇਗਾ ਜਾਇਦਾਦ ਸੰਭਾਲਣ ਲਈ। ਜ਼ਮੀਨਾਂ ਜਾਇਦਾਦਾਂ ਤਾਂ ਇੱਥੇ ਹੀ ਪਈਆਂ ਰਹਿਣੀਆਂ ਨੇ, ਜੇ ਪੁੱਤ ਤੇ ਕੁਝ ਵੀ ਨਾ ਹੁੰਦਾ ਤਾਂ ਵਾਰਸ ਬਾਰੇ ਸੋਚਣ ਦੀ ਲੋੜ ਪੈਣੀ ਸੀ।
ਹੁਣ ਨਹੀਂ ਸੋਚਣਾ ਚਾਹੀਦਾ। ਮਨਜੀਤ ਨੇ ਸਿਰੇ ਦੀ ਸੁਣਾ ਕੇ ਮਨ ਹੌਲਾ ਕਰ ਲਿਆ ਸੀ। ਚੰਗਾ ਪੁੱਤ ਜਾ, ਆਪਣੀ ਤਿੰਨਾਂ ਦੀ ਗੱਲ ਸੀ, ਕਿਸੇ ਹੋਰ ਕੋਲ ਨਾ ਕਰੀਂ। ਜੋ ਸਾਡੇ ਕਰਮਾਂ ਵਿੱਚ ਲਿਖਿਆ ਹੋਣਾ ਤਾਂ ਉਵੇਂ ਹੀ ਆ। ਬਹਾਦਰ ਸਿੰਘ ਨੇ ਗੱਲ ਟਾਲ ਦੇਣ ਵਿੱਚ ਹੀ ਭਲਾਈ ਸਮਝੀ। ਉਹ ਦਿਨ ਲੰਘਿਆ ਤਾਂ ਮਹਿੰਦਰੋ ਆਪਣੇ ਪਤੀ ਬਹਾਦਰ ਸਿੰਘ ਤੇ ਜ਼ੋਰ ਪਾਉਣ ਲੱਗੀ ਕਿ ਮੈਨੂੰ ਸਾਡਾ ਵਾਰਸ ਚਾਹੀਦਾ, ਭਾਵੇਂ ਕੁਝ ਵੀ ਹੋ ਜਾਏ। ਜੇ ਇਹ ਮੰਨਦੇ ਆ ਤਾਂ ਠੀਕ ਆ, ਨਹੀਂ ਮੁੰਡੇ ਨੂੰ ਕਹਿ ਇਹ ਤੋਂ ਤਲਾਕ ਲੈ ਲਵੇ। ਇਹ ਜਿੱਥੇ ਮਰਜ਼ੀ ਰਹੇ, ਅਸੀਂ ਮੁੰਡੇ ਨੂੰ ਵਿਆਹੁਣ ਜੋਗੇ ਹੋਈਏ। ਬਹਾਦਰ ਸਿੰਘ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਭਲੀਏ ਮਾਨਸੇ, ਮਿਲਣਾ ਤਾਂ ਉਹੀ ਆ ਜੋ ਰੱਬ ਨੇ ਆਪਣੇ ਕਰਮਾਂ ਵਿੱਚ ਲਿਖਿਆ। ਤੂੰ ਸਬਰ ਕਰ ਲੈ ਹੁਣ। ਜੇ ਤਲਾਕ ਲੈ ਕੇ ਮੁੰਡਾ ਦੂਜੀ ਵਾਰ ਵਿਆਹ ਲਿਆ ਤਾਂ ਇਹਨਾਂ ਵਿਚਾਰੀਆਂ ਬੱਚੀਆਂ ਦਾ ਕੀ ਬਣੇਗਾ? ਮਤਰੇਈਆਂ ਮਾਵਾਂ ਤਾਂ ਮਤਰੇਈਆਂ ਹੀ ਹੁੰਦੀਆਂ ਨੇ। ਮੈਂ ਆਪੇ ਸੰਭਾਲੂ ਇਹਨਾਂ ਨੂੰ, ਤੂੰ ਇਹਨਾਂ ਦਾ ਫਿਕਰ ਨਾ ਕਰ। ਅਵਲ ਤਾਂ ਜਦ ਆਪਾਂ ਤਲਾਕ ਦੀ ਗੱਲ ਕਰੀ ਤਾਂ ਮਨਜੀਤ ਆਪਦੇ ਹੁੰਦਿਆਂ ਹੀ ਦੂਜੇ ਵਿਆਹ ਵਾਸਤੇ ਚੁੱਪ ਕਰ ਜਾਊ। ਉਹਨੂੰ ਵੀ ਆਪਣੀ ਧੀਆਂ ਦੀਂਹਦੀਆਂ ਨੇ, ਜੇ ਨਾ ਮੰਨੀ ਤਾਂ ਮੈਂ ਸਾਂਭ ਲਊ। ਤੂੰ ਨਾ ਐਵੇਂ ਫਿਕਰ ਕਰੀ ਜਾ, ਬਸ ਤੂੰ ਗੱਲ ਤੋਰ ਇੱਕ ਵਾਰ। ਮਹਿੰਦਰੂ ਨੇ ਆਪਣਾ ਫੈਸਲਾ ਸੁਣਾ ਦਿੱਤਾ। ਬਹਾਦਰ ਸਿੰਘ ਨੇ ਜਦ ਵਿਕਰ ਨਾਲ ਗੱਲ ਕੀਤੀ ਤਾਂ ਉਹ ਪਰਿਵਾਰ ਵਿੱਚ ਪੈਣ ਵਾਲੇ ਝਗੜੇ ਕਲੇਸ਼ ਤੋਂ ਡਰ ਕੇ ਘਬਰਾ ਗਿਆ। ਪਰ ਜਦ ਜ਼ਮੀਨ ਜਾਇਦਾਦ ਸੰਭਾਲਣ ਲਈ ਵਾਰਸ ਦੀ ਜ਼ਰੂਰਤ ਬਾਰੇ ਬਾਪ ਨੇ ਦਬਾਅ ਪਾਇਆ ਤਾਂ ਉਹ ਮਜਬੂਰੀ ਵਸ ਸਹਿਮਾ ਜਿਹਾ ਹੋ ਗਿਆ। ਘਰ ਚੱਲ ਰਹੀ ਤਲਾਕ ਦੀ ਗੱਲ ਮਨਜੀਤ ਦੇ ਕੰਨੀਂ ਪਈ ਤਾਂ ਪਤੀ ਪਤਨੀ 'ਚ ਗੁੱਸਾ ਪੈਦਾ ਹੋ ਗਿਆ। ਆਖਿਰ ਮਨਜੀਤ ਝੋਲਾ ਚੁੱਕ ਕੇ ਸਾਹੂ ਵਾਲੇ ਪਹੁੰਚ ਗਈ ਤੇ ਆਪਣੀਆਂ ਬੱਚੀਆਂ ਨੂੰ ਉਹਨਾਂ ਦੇ ਹਵਾਲੇ ਛੱਡ ਗਈ। ਮਨਜੀਤ ਦੇ ਪੇਕੇ ਘਰ ਵੀ ਇਹ ਗੱਲਾਂ ਸੁਣਦਿਆਂ ਸੋਗ ਜਿਹਾ ਪੈ ਗਿਆ। ਉਹਦੇ ਭਰਾ ਇਸ ਕਦਰ ਤਹਿਸ ਵਿੱਚ ਆ ਗਏ ਕਿ ਬਿੱਕਰ ਤੇ ਉਸਦੇ ਬਾਪ ਨੂੰ ਮਾਰ ਦੇਣ ਦੀਆਂ ਗੱਲਾਂ ਕਰਨ ਲੱਗ ਪਏ। ਪਰ ਉਹਨਾਂ ਦੇ ਪਿਤਾ ਨੇ ਕੁਝ ਦਿਨ ਸੋਚਣ ਲਈ ਕਹਿ ਕੇ ਸਾਰਿਆਂ ਨੂੰ ਸ਼ਾਂਤ ਕਰ ਲਿਆ। ਉਧਰ ਬਹਾਦਰ ਸਿੰਘ ਨੇ ਇਸ ਮਾਮਲੇ ਨੂੰ ਸਿਰੇ ਲਾਉਣ ਦੇ ਇਰਾਦੇ ਨਾਲ ਪਿੰਡ ਦੇ ਸਰਪੰਚ ਨਾਲ ਗੱਲ ਕੀਤੀ ਕਿ ਅਸੀਂ ਵਿਕਰ ਨੂੰ ਤਲਾਕ ਦਿਵਾਉਣਾ ਹੈ। ਪੰਚਾਇਤ ਰੱਬ ਬਰਾਬਰ ਹੁੰਦੀ ਆ, ਤੁਸੀਂ ਇਹ ਕੰਮ ਕਰਵਾਓ। ਜੇਕਰ ਪੰਚਾਇਤ ਰਾਹੀਂ ਹੋ ਜਾਵੇ ਤਾਂ ਅਦਾਲਤੀ ਟਾਈਮ ਖਰਾਬ ਕਰਨ ਦੀ ਲੋੜ ਨਹੀਂ ਪਏਗੀ। ਤੁਸੀਂ ਮੁੰਡੇ ਦੇ ਸਹੁਰੇ ਨਾਲ ਗੱਲ ਕਰਕੇ ਇਹ ਨਿਪਟਾ ਦਿਓ। ਸਰਪੰਚ ਨੇ ਵਿਕਰ ਦੇ ਸਹੁਰੇ ਨਾਲ ਗੱਲ ਕਰਕੇ ਹੀ ਅੱਜ ਗੁਰਦੁਆਰਾ ਸਾਹਿਬ ਵਿਖੇ ਇਹ ਇਕੱਠ ਬੁਲਾਇਆ ਸੀ। ਸਰਪੰਚ ਸਮੇਤ ਸਮੁੱਚੀ ਪੰਚਾਇਤ ਗੁਰਦੁਆਰਾ ਸਾਹਿਬ ਪਹੁੰਚ ਗਈ। ਪੰਜ ਸੱਤ ਹੋਰ ਸਿਆਣੇ ਪਤਵੰਤੇ ਵਿਅਕਤੀ ਆ ਬੈਠੇ। ਬਹਾਦਰ ਸਿੰਘ, ਮਹਿੰਦਰ ਤੇ ਬਿੱਕਰ ਵੀ ਪੰਚਾਇਤ ਦੇ ਪਿੱਛੇ ਆ ਕੇ ਬੈਠ ਗਏ ਸਨ। ਬਸ ਸ਼ਾਹੂ ਵਾਲੇ ਆਇਆਂ ਦੀ ਉਡੀਕ ਕੀਤੀ ਜਾ ਰਹੀ ਸੀ। ਅੱਧੇ ਘੰਟੇ ਬਾਅਦ ਦੋ ਜੀਪਾਂ ਗੁਰਦੁਆਰਾ ਸਾਹਿਬ ਦੇ ਗੇਟ ਮੂਹਰੇ ਆ ਰੁਕੀਆਂ, ਜਿਨ੍ਹਾਂ ਵਿੱਚੋਂ ਸਾਹਿਬ ਵਾਲੇ ਦਾ ਸਰਪੰਚ, ਪੰਚ, ਮਨਜੀਤ ਦੇ ਮਾਂ ਬਾਪ, ਭਰਾ ਤੇ ਚਾਰ ਪੰਜ ਹੋਰ ਬਜ਼ੁਰਗ ਉਤਰੇ ਤੇ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਇਕੱਤਰ ਹੋਈ ਪੰਚਾਇਤ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਇੱਕ ਪਾਸੇ ਹੋ ਕੇ ਬੈਠ ਗਏ। ਗੁਰਦੁਆਰਾ ਸਾਹਿਬ ਦੇ ਗ੍ਰੰਥੀ ਰਾਮ ਸਿੰਘ ਨੂੰ ਗੁਰੂ ਘਰ ਵੱਲੋਂ ਇਕੱਠ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਤਾਂ ਉਹ ਵੀ ਗਲ ਵਿੱਚ ਪਰਨਾ ਪਾ ਕੇ ਹੱਥ ਵਿੱਚ ਮਾਲਾ ਫੜੀ ਇਕੱਠ ਦੇ ਵਿਚਕਾਰ ਚੌਂਕੜੀ ਮਾਰ ਕੇ ਬੈਠ ਗਿਆ।
ਗੁਰਦੁਆਰਾ ਸਾਹਿਬ ਵਿਖੇ ਤਿਆਰ ਕੀਤਾ ਚਾਹ ਪਾਣੀ ਪਿਲਾਉਣ ਉਪਰੰਤ ਫੱਲਣਾ ਦੇ ਸਰਪੰਚ ਕਰਤਾਰ ਸਿੰਘ ਨੇ ਖੜੇ ਹੋ ਕੇ ਹੱਥ ਜੋੜਦਿਆਂ ਕਿਹਾ, ਭਾਈ ਸੰਗਤੇ, ਸਭ ਨੂੰ ਪਤਾ ਹੀ ਹੈ ਕਿ ਆਪਾਂ ਕਿਉਂ ਇਕੱਠੇ ਹੋਏ ਹਾਂ। ਇਹ ਮਾਮਲਾ ਬਹੁਤ ਸੰਵੇਦਨਸ਼ੀਲ ਤੇ ਗੁੰਝਲਦਾਰ ਆ। ਇੱਕ ਪਰਿਵਾਰ ਦੇ ਭਵਿੱਖ ਦਾ ਸਵਾਲ ਆ। ਮਨਜੀਤ ਪਿੰਡ ਦੀ ਨੂੰਹ ਆ ਤੇ ਸਾਨੂੰ ਉਹਦੇ ਨਾਲ ਵੀ ਬਹੁਤ ਹਮਦਰਦੀ ਆ। ਮਾਮਲਾ ਇਸ ਹੱਦ ਤੱਕ ਪਹੁੰਚਣਾ ਹੀ ਦੁਖਦਾਈ ਆ, ਪਰ ਮਜਬੂਰੀ ਵੀ ਆ। ਮੇਰੀ ਬੇਨਤੀ ਹੈ ਕਿ ਪੰਚਾਇਤ ਦੋਵਾਂ ਧਿਰਾਂ ਦੀ ਗੱਲ ਪੂਰੇ ਧਿਆਨ ਨਾਲ ਸੁਣਨ ਉਪਰੰਤ ਬਗੈਰ ਕਿਸੇ ਭੇਦਭਾਵ ਤੇ ਵਿਤਕਰੇ ਦੇ ਵਾਹਿਗੁਰੂ ਨੂੰ ਹਾਜ਼ਰ ਸਮਝ ਕੇ ਸਹੀ ਫੈਸਲਾ ਕਰਨ। ਆਪਾਂ ਗੁਰੂ ਘਰ ਵਿੱਚ ਹੀ ਬੈਠੇ ਹਾਂ, ਇਸ ਲਈ ਖਿਆਲ ਰੱਖਣਾ ਕਿ ਆਪਾਂ ਤੋਂ ਅਨਿਆਂ ਨਾ ਹੋ ਜਾਵੇ। ਮੈਂ ਦੋਵਾਂ ਧਿਰਾਂ ਨੂੰ ਵੀ ਬੇਨਤੀ ਕਰਦਾ ਕਿ ਗੱਲਬਾਤ ਰਾਹੀਂ ਹਰ ਮਸਲੇ ਦਾ ਹੱਲ ਹੋ ਸਕਦਾ ਹੈ, ਇਸ ਲਈ ਕਿਸੇ ਵੱਲੋਂ ਵੀ ਗੁੱਸਾ ਗਿਲਾ ਨਾ ਦਿਖਾਇਆ ਜਾਵੇ। ਬੇਨਤੀ ਕਰਨ ਉਪਰੰਤ ਉਸਨੇ ਬਹਾਦਰ ਸਿੰਘ ਨੂੰ ਸੰਬੋਧਨ ਹੁੰਦਿਆਂ ਕਿਹਾ ਕਿ ਤਾਇਆ, ਪਹਿਲਾਂ ਤੂੰ ਹੀ ਦੱਸ ਕੀ ਗੱਲ ਆ। ਦੇਖੋ ਪੰਚਾਇਤੋ, ਮਨਜੀਤ ਭਾਵੇਂ ਮੇਰੀ ਨੂੰਹ ਆ, ਪਰ ਮੇਰੇ ਲਈ ਧੀ ਤੋਂ ਵੀ ਵੱਧ ਆ। ਅਸੀਂ ਕਦੇ ਵੀ ਇਹਨੂੰ ਅਲਫੋ ਬੇ ਨਹੀਂ ਕਿਹਾ। ਇਹ ਤੁਹਾਨੂੰ ਵੀ ਪਤਾ ਹੀ ਆ, ਸਾਡੇ ਕੋਲ ਜ਼ਮੀਨ ਜਾਇਦਾਦ ਬਹੁਤ ਆ, ਜਿਹਦੀ ਸਾਂਭ ਸੰਭਾਲ ਕਰਨ ਲਈ ਵਾਰਸ ਤਾਂ ਚਾਹੀਦਾ ਹੀ ਆ। ਪਰ ਇਹ ਲੜਕੀ ਦੇ ਕੁੜੀਆਂ ਚਾਰ ਹੋ ਗਈਆਂ ਹਨ, ਮੁੰਡੇ ਦੀ ਹੁਣ ਕੋਈ ਉਮੀਦ ਨਹੀਂ ਰਹਿ ਗਈ। ਜੇ ਵਿਕਰ ਦੇ ਮੁੰਡਾ ਹੋ ਤਾਂ ਜਾਇਦਾਦ ਦੀ ਸੰਭਾਲ ਕਰੂ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਵਿਕਰ ਦਾ ਇੱਕ ਹੋਰ ਵਿਆਹ ਕਰ ਲਈਏ। ਮਨਜੀਤ ਨੂੰ ਅਸੀਂ ਘਰ 'ਚ ਰੱਖਣ ਲਈ ਰਾਜੀ ਹਾਂ, ਖੁਸ਼ੀ ਨਾਲ ਰਹੇ। ਪਹਿਲਾਂ ਵੀ ਲੋਕਾਂ ਦੇ ਤਿੰਨ ਤਿੰਨ ਵਿਆਹ ਹੁੰਦੇ ਸਨ ਅਤੇ ਸਾਰੀਆਂ ਇਕੱਠੀਆਂ ਹੀ ਖੁਸ਼ੀ-ਖੁਸ਼ੀ ਰਹਿੰਦੀਆਂ ਸਨ, ਫਿਰ ਇਹ ਦੋ ਵੀ ਨਹੀਂ ਰਹਿ ਸਕਦੀਆਂ? ਜੇ ਮਨਜੀਤ ਦੇ ਨਾਲ ਰਹਿਣਾ ਚੰਗਾ ਨਹੀਂ ਲੱਗਦਾ ਤਾਂ ਉਹ ਤਲਾਕ ਲੈ ਲਵੇ ਅਤੇ ਅਸੀਂ ਵਿਕਰ ਦਾ ਦੂਜਾ ਵਿਆਹ ਕਰ ਲਈਏ। ਬਾਕੀ ਜਿਵੇਂ ਤੁਸੀਂ ਠੀਕ ਸਮਝੋ। ਬਹਾਦਰ ਸਿੰਘ ਨੇ ਇੱਕੋ ਸਾਹੇ ਸਾਰੀ ਗੱਲ ਕਹਿ ਸੁਣਾਈ। ਦੇਖ ਬਹਾਦਰ ਸਿਆਂ, ਐਨਾ ਦਿਲ ਨਹੀਂ ਸਿੱਟੀਦਾ ਹੁੰਦਾ। ਆਹ ਵੇਖ, ਬੋਲੇ ਕਿ ਜੀਤੇ ਦੇ ਸੱਤ ਕੁੜੀਆਂ ਮਗਰੋਂ ਮੁੰਡਾ ਹੋ ਗਿਆ ਸੀ। ਕੋਈ ਓਹੜ ਪੋਹੜ ਹੋਰ ਕਰਕੇ ਦੇਖ ਲਓ। ਸਿਆਣੇ ਕਹਿੰਦੇ ਨੇ ਕਿ ਹੁਣ ਤਾਂ ਦਵਾਈਆਂ ਬੂਟੀਆਂ ਬਹੁਤ ਮਿਲਦੀਆਂ ਹਨ। ਤਲਾਕ ਹੋਣ ਨਾਲ ਬੱਚੀਆਂ ਦਾ ਜੀਵਨ ਤਬਾਹ ਹੋ ਜੂ। ਜਰਾ ਸੋਚ ਸਮਝ ਕੇ ਫੈਸਲਾ ਕਰਿਓ। ਤੀਜੇ ਪੰਚ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਓਹੜ ਪੋਹੜ ਤਾਂ ਸਾਰੀ ਕਰਕੇ ਦੇਖ ਲਈ ਆ ਬਾਬਾ ਜੀ। ਗੁਰਦੁਆਰਾ ਸਾਹਿਬ ਰੋਜ਼ ਅਰਦਾਸ ਕਰਨ ਮੈਂ ਪਹੁੰਚਦੀ ਸੀ। ਬਾਬਾ ਮਸਤ ਰਾਮ ਦੀ ਸਮਾਧ ਤੇ ਸੁੱਖਣਾ ਸੀ, ਸੁੱਖ ਲਈ ਘਰੇ ਅਖੰਡ ਪਾਠ ਕਰਵਾਇਆ। ਖੁੰਡੇ ਵਾਲੇ ਬਾਬੇ ਦੇ ਡੇਰੇ ਸੱਤ ਚੌਂਕੀਆਂ ਅਸੀਂ ਭਰ ਲਈਆਂ। ਕਾਲਿਆਂ ਵਾਲੀ ਵਾਲੇ ਬੈਦ ਤੋਂ ਪੁੜੀਆਂ ਲਿਆ ਕੇ ਖਵਾ ਦਿੱਤੀਆਂ ਸੀ। ਅਸੀਂ ਕੋਈ ਕਸਰ ਨਹੀਂ ਛੱਡੀ, ਪਰ ਮਨਜੀਤ ਦੇ ਕਰਮਾਂ ਵਿੱਚ ਜਦ ਮੁੰਡਾ ਲਿਖਿਆ ਹੀ ਨਹੀਂ, ਫਿਰ ਓਹੜ ਪੋਹੜ ਵੀ ਕੀ ਕਰੂ? ਹੁਣ ਤਾਂ ਫੈਸਲਾ ਕਰ ਹੀ ਦਿਓ। ਪਿੱਛੋਂ ਬੈਠੀ ਮਹਿੰਦਰੋ ਨੇ ਆਪਣੇ ਅੰਦਰਲਾ ਫੈਸਲਾ ਸੁਣਾ ਹੀ ਦਿੱਤਾ। ਤੁਸੀਂ ਬੋਲੋ ਭਾਈ, ਕੀ ਕਹਿਣਾ ਚਾਹੁੰਦੇ ਹੋ? ਰਿਸ਼ਤੇਦਾਰੋ, ਇੱਕ ਬਜ਼ੁਰਗ ਨੇ ਸ਼ਾਹੂ ਵਾਲੇ ਵਾਲਿਆਂ ਵੱਲ ਹੱਥ ਕਰਦਿਆਂ ਕਿਹਾ, ਅਸੀਂ ਧੀ ਵਾਲੀਆਂ, ਸਾਡਾ ਪੰਚਾਇਤਾਂ ਮੂਹਰੇ ਕਾਹਦਾ ਜ਼ੋਰ ਆ, ਪਰ ਧੀਆਂ ਦਾ ਦੁੱਖ ਤਾਂ ਧੀਆਂ ਵਾਲਾ ਹੀ ਜਾਣਦੇ ਨੇ। ਤਲਾਕ ਲੈ ਕੇ ਪੇਕੇ ਘਰ ਬੈਠਣ ਨਾਲੋਂ ਧੀ ਲਈ ਵੱਡਾ ਹੋਰ ਨਰਕ ਨਹੀਂ ਹੋ ਸਕਦਾ। ਜੇ ਇਕੱਠੀਆਂ ਰਹਿਣ ਦੀ ਗੱਲ ਕਰੀਏ, ਅਸੀਂ ਤਾਂ ਕਦੇ ਇਹ ਦੇਖਿਆ ਨਹੀਂ ਵੀ ਸੌਕਣਾਂ ਭੈਣਾਂ ਵਾਂਗੂ ਰਹਿੰਦੀਆਂ ਹੋਣ। ਸੌਕਣਾਂ ਤਾਂ ਗੁੱਤੋ ਗੁੱਤੀ ਹੁੰਦੀਆਂ ਹੀ ਦੇਖੀਆਂ ਜਾਂਦੀਆਂ ਨੇ।
ਵਿਕਰ ਦਾ ਦੂਜਾ ਵਿਆਹ ਕਰਾਉਣ ਦੀ ਇਜਾਜ਼ਤ ਦੇਣਾ ਸਾਡੀ ਧੀ ਨੂੰ ਨਰਕ ਵਿੱਚ ਸੁੱਟਣਾ ਆ। ਬਾਕੀ ਪੰਚਾਇਤਾਂ ਜੋ ਫੈਸਲਾ ਕਰਨਗੀਆਂ, ਸਾਡਾ ਉਹਨਾਂ ਮੂਹਰੇ ਕੀ ਜ਼ੋਰ ਆ, ਮੰਨਣਾ ਹੀ ਪਊਗਾ। ਮਨਜੀਤ ਦੇ ਬਾਪ ਨੇ ਟੁੱਟੇ ਦਿਲ ਤੇ ਭਰੀਆਂ ਅੱਖਾਂ ਨਾਲ ਆਪਣੀ ਮਜਬੂਰੀ ਕਹਿ ਸੁਣਾਈ। ਕਹਿੰਦੇ ਨੇ ਜਿੰਨੇ ਬੰਦੇ ਓਨੀਆਂ ਗੱਲਾਂ। ਕੋਈ ਕਹੇ ਤਲਾਕ ਕਰਵਾ ਕੇ ਕੰਮ ਨਿਬੇੜੋ, ਵਾਰਸ ਤਾਂ ਚਾਹੀਦਾ ਹੀ ਆ। ਕੋਈ ਕਹੇ ਬਿਨਾਂ ਕਿਸੇ ਦੋਸ਼ ਦੇ ਤਲਾਕ ਦੇ ਕੇ ਸੁੱਖ ਕਿਵੇਂ ਪਾਉਂਗੇ, ਇਉਂ ਨਹੀਂ ਕਰਨਾ ਚਾਹੀਦਾ। ਕੋਈ ਕਹੇ ਪੁਸ਼ਤਾਂ ਵੱਲੋਂ ਇਕੱਠੀ ਕੀਤੀ ਜਾਇਦਾਦ ਹੁਣ ਬੇਗਾਨੇ ਪੁੱਤਾਂ ਲਈ ਕਿਵੇਂ ਛੱਡ ਦਿੱਤੀ ਜਾਵੇ, ਵਿਕਰ ਨੂੰ ਤਾਂ ਵਿਆਹੁਣਾ ਹੀ ਪਊ। ਕੋਈ ਕਹੇ ਜੇ ਰੱਬ ਨੇ ਪੁੱਤ ਦੇਣਾ ਹੁੰਦਾ ਤਾਂ ਭਾਈ ਮਨਜੀਤ ਦੇ ਪੇਟੋਂ ਹੀ ਦੇ ਦਿੰਦਾ, ਜੇ ਦੇਣਾ ਹੀ ਨਹੀਂ ਤਾਂ ਭਾਵੇਂ ਦਸ ਵਿਆਹ ਕਰਵਾ ਲਓ। ਅੰਤ ਬਹਾਦਰ ਸਿੰਘ ਨੇ ਕਿਹਾ ਕਿ ਐਵੇਂ ਪਾਣੀ 'ਚ ਮਧਾਣੀ ਕਿਉਂ ਪਾਈ ਆ, ਜਿਹੜਾ ਫੈਸਲਾ ਕਰਨਾ ਆ ਜਲਦੀ ਕਰੋ। ਲੰਬਾ ਸਮਾਂ ਹੁੰਦੀ ਇਹ ਚਰਚਾ ਸੁਣਨ ਉਪਰੰਤ ਗ੍ਰੰਥੀ ਗਿਆਨੀ ਰਾਮ ਸਿੰਘ ਖੁੱਲਾ ਦਾੜਾ, ਰੁਮਾਲੇ ਵਾਲੀ ਦਸਤਾਰ, ਚੌੜੇ ਗਾਤਰੇ ਵਾਲੀ ਕਿਰਪਾਨ, ਗਲ 'ਚ ਕੇਸਰੀ ਪਰਨ ਤੇ ਹੱਥ 'ਚ ਮਾਲਾ ਪੰਚਾਇਤਾਂ ਨੂੰ ਸੰਬੋਧਨ ਕਰਨ ਲਈ ਖੜਾ ਹੋ ਗਿਆ। ਉਸਦੇ ਖੜਾ ਹੋਣ ਨਾਲ ਇੱਕਦਮ ਚੁੱਪ ਪਸਰ ਗਈ। ਧਰਮ 'ਚ ਵਿਸ਼ਵਾਸ ਰੱਖਣ ਵਾਲੇ ਲੋਕ ਗ੍ਰੰਥੀ ਨੂੰ ਵਾਹਿਗੁਰੂ ਦੇ ਵਜ਼ੀਰ ਵਜੋਂ ਦੇਖਦੇ ਹਨ, ਉਸ ਤੇ ਭਰੋਸਾ ਕਰਦੇ ਹਨ ਤੇ ਉਸ ਦੇ ਹੁਕਮ ਨੂੰ ਰੱਬ ਦਾ ਹੁਕਮ ਸਮਝ ਕੇ ਮੰਨਦੇ ਹਨ। ਉਸਨੇ ਕਹਿਣਾ ਸ਼ੁਰੂ ਕੀਤਾ, ਭਾਈ ਸੰਗਤੇ, ਅਸੀਂ ਵਾਹਿਗੁਰੂ ਤੇ ਭਰੋਸਾ ਕਰਦੇ ਹਾਂ ਤੇ ਮੰਨਦੇ ਹਾਂ ਕਿ ਸਭ ਕੁਝ ਦੇਣ ਵਾਲਾ ਵਾਹਿਗੁਰੂ ਹੀ ਆ। ਪਰ ਕੁਝ ਵਸਤਾਂ ਅਜਿਹੀਆਂ ਹੁੰਦੀਆਂ ਹਨ ਜੋ ਇਸ ਭਰੋਸੇ ਸਦਕਾ ਵੀ ਪ੍ਰਾਪਤ ਨਹੀਂ ਕੀਤੀਆਂ ਜਾ ਸਕਦੀਆਂ। ਮਿਸਾਲ ਵਜੋਂ ਜੇ ਇੱਕ ਆਦਮੀ ਦੀ ਲੱਤ ਵੱਢੀ ਜਾਵੇ ਤੇ ਉਹ ਅਰਦਾਸਾਂ ਕਰੇ ਕਿ ਉਸ ਤੇ ਨਵੀਂ ਲੱਤ ਆ ਜਾਵੇ, ਇਹ ਭਾਈ ਨਹੀਂ ਆ ਸਕਦੀ। ਠੀਕ ਆ, ਆਪਾਂ ਨੂੰ ਵਾਹਿਗੁਰੂ ਤੇ ਵਿਸ਼ਵਾਸ ਆ, ਪਰ ਕਿਸੇ ਕੰਮ ਨੂੰ ਕਰਨ ਲਈ ਵਾਹਿਗੁਰੂ ਦਾ ਇਮਤਿਹਾਨ ਵੀ ਨਹੀਂ ਲੈਣਾ ਚਾਹੀਦਾ। ਦੂਜੀ ਗੱਲ, ਔਰਤ ਨੂੰ ਮਾਂ ਕਿਹਾ ਜਾਂਦਾ ਤੇ ਧਰਤੀ ਬਾਰੇ ਵੀ ਗੁਰੂ ਸਾਹਿਬ ਨੇ ਫਰਮਾਇਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਅਰਥਾਤ ਧਰਤੀ ਨੂੰ ਵੀ ਮਾਂ ਕਿਹਾ ਗਿਆ ਹੈ। ਦੋਵਾਂ ਨੂੰ ਮਾਂ ਕਹਿਣ ਵਿੱਚ ਵੀ ਇੱਕ ਤਰਕ ਆ, ਦੋਵਾਂ ਵਿੱਚ ਇੱਕ ਸਮਾਨਤਾ ਹੈ, ਦੋਵਾਂ ਪੈਦਾ ਕਰਨ ਦੀ ਸ਼ਕਤੀ ਰੱਖਦੀਆਂ ਹਨ। ਔਰਤ ਵੀ ਆਪਣੇ ਪੇਟੋਂ ਬੱਚਾ ਪੈਦਾ ਕਰਦੀ ਹੈ ਤੇ ਧਰਤੀ ਵੀ ਆਪਣੇ ਵਿੱਚੋਂ ਬਨਸਪਤੀ ਦਰਖਤ ਬੂਟੇ ਪੈਦਾ ਕਰਦੀ ਆ। ਪਰ ਭਾਈ ਇਹ ਵੀ ਸੱਚਾਈ ਆ ਕਿ ਜੇ ਧਰਤੀ ਵਿੱਚ ਨਿੰਮ ਦਾ ਬੀਜ ਦੱਬ ਦੋਗੇ ਤਾਂ ਧਰਤੀ ਨਿੰਮ ਹੀ ਪੈਦਾ ਕਰੇਗੀ, ਅੰਬ ਨਹੀਂ ਪੈਦਾ ਕਰ ਸਕਦੀ। ਜਿਸ ਬੂਟੇ ਦਾ ਬੀਜ ਬੀਜੋਗੇ ਉਹ ਬੂਟਾ ਹੀ ਪੈਦਾ ਹੋਵੇਗਾ। ਇਸ ਤੱਥ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਬਾਣੀ ਬਾਬਾ ਫਰੀਦ ਸਿੰਘ ਜੀ ਸਪਸ਼ਟ ਕਰਦੇ ਹੋਏ ਕਹਿੰਦੇ ਹਨ, ਫਰੀਦਾ ਲੋੜੈ ਦਾਖ ਵਿਜ਼ੋਰੀਏ ਕਿੱਕਰ ਬੀਜੇ ਜੱਟ, ਹੰਢੇ ਉੱਨ ਕਤਾਈ ਦਾ ਪੈਂਦਾ ਲੋੜੇ ਪੱਟ। ਭਾਵ ਜੱਟ ਕਿੱਕਰ ਦੇ ਬੀਜ ਬੀਜ ਕੇ ਦਾਖਾਂ ਭਾਲੇ ਤਾਂ ਨਹੀਂ ਹੋ ਸਕਦਾ। ਇਸੇ ਤਰ੍ਹਾਂ ਭਾਈ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿਣਾ ਚਾਹੁੰਦਾ ਹਾਂ ਕਿ ਔਰਤ ਬੱਚਾ ਪੈਦਾ ਤਾਂ ਕਰ ਸਕਦੀ ਆ, ਪਰ ਬੱਚਾ ਮੁੰਡਾ ਹੋਵੇ ਜਾਂ ਕੁੜੀ, ਇਹ ਤਾਂ ਬੰਦੇ ਦੇ ਹੱਥ ਵੱਸ ਆ, ਔਰਤ ਦੇ ਨਹੀਂ। ਭਾਈ ਬੀਬੀ ਨੂੰ ਦੋਸ਼ੀ ਨਹੀਂ ਮੰਨਣਾ ਚਾਹੀਦਾ ਅਤੇ ਇਸ ਮਾਮਲੇ ਦਾ ਸੋਚ ਸਮਝ ਕੇ ਹੀ ਫੈਸਲਾ ਕਰਨਾ ਚਾਹੀਦਾ ਆ। ਇਹ ਸੁਣਦਿਆਂ ਹੀ ਸਾਰੇ ਪਤਵੰਤੇ ਇੱਕ ਵਾਰ ਚੁੱਪਚਾਪ ਸੋਚਣ ਲੱਗ ਪਏ। ਹੁਣ ਸਰਪੰਚ ਕਰਤਾਰ ਸਿੰਘ ਉੱਠਿਆ ਤੇ ਤਲਾਕ ਬਾਰੇ ਕੋਈ ਫੈਸਲਾ ਕਰਨ ਤੋਂ ਕੋਰਾ ਜਵਾਬ ਦਿੰਦਿਆਂ ਕਹਿਣ ਲੱਗਾ, ਭਾਈ ਵਿਕਰ ਦਾ ਇਲਾਜ ਕਰਵਾਇਆ ਜਾਵੇ, ਅਗਲੇ ਸਾਲ ਇਸ ਮਾਮਲੇ ਬਾਰੇ ਮੁੜ ਇਕੱਠ ਕੀਤਾ ਜਾਵੇਗਾ। ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਇਹ ਕਹਾਣੀ ਸੁਣਨ ਦੇ ਲਈ।
ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।